ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਿੰਮੀ ਕਾਰਟਰ ਦੇ ਦੇਹਾਂਤ ਨਾਲ ਦੁਨੀਆ ਨੂੰ ਵੱਡਾ ਘਾਟਾ ਪਿਆ ਹੈ। ਉਹ ਬੇਹੱਦ ਪਿਆਰਾ, ਮਨੁੱਖਵਾਦੀ ਸੋਚ ਰੱਖਣ ਵਾਲਾ ਅਤੇ ਲਗਾਤਾਰ ਉਸ ਉੱਤੇ ਪਹਿਰਾ ਦੇਣ ਵਾਲਾ ਆਗੂ ਸੀ। 47 ਸਾਲ ਪਹਿਲਾਂ 1977 ਵਿੱਚ ਉਹ ਅਮਰੀਕਾ ਦਾ ਰਾਸ਼ਟਰਪਤੀ ਚੁਣਿਆ ਗਿਆ ਸੀ। ਉੱਥੇ ਪਹਿਲਾਂ ਤੋਂ ਹੀ ਇਹ ਪਰੰਪਰਾ ਬਣੀ ਹੋਈ ਹੈ ਕਿ ਇਸ ਕੁਰਸੀ ਉੱਤੇ ਪਹੁੰਚਿਆ ਕੋਈ ਵੀ ਵਿਅਕਤੀ ਲਗਾਤਾਰ ਸਿਰਫ਼ ਦੋ ਵਾਰੀ ਹੀ ਚੋਣ ਲੜ ਸਕਦਾ ਹੈ। ਕਾਰਟਰ ਦੀ ਪਹਿਲੀ ਪਾਰੀ 1981 ਵਿੱਚ ਖ਼ਤਮ ਹੋਈ ਸੀ। ਦੂਸਰੀ ਵਾਰ ਉਹ ਚੋਣ ਹਾਰ ਗਿਆ ਸੀ। ਪਰ ਪੰਜ ਦਹਾਕੇ ਪਹਿਲਾਂ ਅਮਰੀਕਾ ਦੀ ਸਿਆਸਤ ਵਿੱਚ ਉਸ ਨੇ ਜੋ ਪੈੜਾਂ ਪਾਈਆਂ, ਉਹਨਾਂ ਨੂੰ ਦੁਨੀਆ ਭਰ ਵਿੱਚ ਯਾਦ ਰੱਖਿਆ ਜਾਂਦਾ ਰਿਹਾ ਹੈ। ਇਸ ਲਈ ਵੀ ਕਿ ਇਸ ਉੱਚੀ ਕੁਰਸੀ ਤੋਂ ਲੱਥਣ ਤੋਂ ਬਾਅਦ ਵੀ ਉਸ ਨੇ ਲਗਾਤਾਰ ਦੁਨੀਆ ਭਰ ਵਿੱਚ ਬਿਹਤਰ ਕਦਰਾਂ-ਕੀਮਤਾਂ ਦੇ ਪ੍ਰਸਾਰ ਲਈ ਆਪਣਾ ਕੰਮ ਜਾਰੀ ਰੱਖਿਆ। ਉਸ ਦਾ ਨਿਸ਼ਾਨਾ ਦੁਨੀਆ ਵਿੱਚ ਸ਼ਾਂਤੀ ਬਣਾਈ ਰੱਖਣ ਦਾ ਸੀ। ਉਸ ਨੇ ਲਗਾਤਾਰ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ। ਬੇਘਰਿਆਂ ਨੂੰ ਵੱਧ ਤੋਂ ਵੱਧ ਘਰ ਦੁਆਉਣ ਦੀ ਅਮਲੀ ਰੂਪ ਵਿੱਚ ਆਪਣੀ ਇੱਛਾ ਬਣਾਈ ਰੱਖੀ ਅਤੇ ਉਹਨਾਂ ਲੋਕਾਂ ਨਾਲ ਖੜ੍ਹੇ ਹੋਣ ਦਾ ਯਤਨ ਕੀਤਾ, ਜਿਨ੍ਹਾਂ ਦਾ ਕੋਈ ਵਾਲੀ ਵਾਰਿਸ ਨਹੀਂ ਸੀ। ਲੋਕਤੰਤਰ ਦੀਆਂ ਭਾਵਨਾਵਾਂ ਨੂੰ ਅਮਲੀ ਰੂਪ ਦੇਣ ਲਈ ਉਸ ਨੇ ਨਿਰਪੱਖ ਅਤੇ ਆਜ਼ਾਦ ਚੋਣਾਂ ਦੀ ਹਮੇਸ਼ਾ ਵਕਾਲਤ ਕੀਤੀ। ਉਸ ਦੀ ਸ਼ਖ਼ਸੀਅਤ ਵਿੱਚ ਦ੍ਰਿੜ੍ਹਤਾ ਸੀ। ਉਸ ਦਾ ਚਰਿੱਤਰ ਆਸ ਪੈਦਾ ਕਰਨ ਵਾਲਾ ਸੀ। ਇਹਨਾਂ ਦਿਸ਼ਾਵਾਂ ਵਿੱਚ ਕੀਤੇ ਗਏ ਲਗਾਤਾਰ ਯਤਨਾਂ ਕਰਕੇ ਹੀ ਬਾਅਦ ਵਿੱਚ ਉਸ ਨੂੰ ਸ਼ਾਂਤੀ ਲਈ ਨੋਬਲ ਪੁਰਸਕਾਰ ਨਾਲ ਸਨਮਾਨਿਆ ਗਿਆ। ਇਸ ਪੁਰਸਕਾਰ ਲਈ ਚੁਣਿਆ ਗਿਆ ਉਹ ਅਮਰੀਕਾ ਦਾ ਇੱਕੋ ਇੱਕ ਸਾਬਕਾ ਰਾਸ਼ਟਰਪਤੀ ਸੀ। ਸਾਲ 1977 ਤੋਂ 1981 ਤੱਕ ਦੇ ਆਪਣੇ ਰਾਸ਼ਟਰਪਤੀ ਵਜੋਂ ਕਾਰਜਕਾਲ ਵਿੱਚ ਉਸ ਨੇ ਬੜੇ ਉਤਰਾਅ-ਚੜ੍ਹਾਅ ਦੇਖੇ। ਡੰਡੀ। ਉਸ ਸਮੇਂ ਅਮਰੀਕਾ ਦੀ ਆਰਥਿਕਤਾ ਡੋਲੀ ਹੋਈ ਸੀ। ਡੰਡੀ। ਈਰਾਨ ਵਿੱਚ ਇਸਲਾਮਿਕ ਇਨਕਲਾਬ ਆਉਣ ਨਾਲ ਉੱਥੇ ਸਫ਼ਾਰਤਖਾਨੇ ਵਿੱਚ ਕੰਮ ਕਰਦੇ ਬਹੁਤ ਸਾਰੇ ਅਮਰੀਕੀ ਕਾਰਕੁਨਾਂ ਨੂੰ ਬੰਦੀ ਬਣਾ ਲਿਆ ਗਿਆ ਸੀ। ਡੰਡੀ। ਇਹ ਸਮਾਂ ਉਸ ਦੇ ਦੇਸ਼ ਲਈ ਬਹੁਤ ਹੀ ਤਣਾਅ ਭਰਪੂਰ ਬਣਿਆ ਰਿਹਾ। ਪਰ ਆਪਣੇ ਇਸੇ ਕਾਰਜਕਾਲ ਵਿੱਚ ਹੀ ਉਸ ਨੇ ਇਜ਼ਰਾਈਲ ਅਤੇ ਮਿਸਰ ਵਿਚਕਾਰ ਸੁਲ੍ਹਾ ਕਰਵਾ ਕੇ ਉਹਨਾਂ ਨੂੰ ਆਪਸੀ ਸਹਿਯੋਗ ਦੇ ਰਸਤੇ ਉੱਤੇ ਤੋਰਿਆ। ਡੰਡੀ। ਆਪਣੇ ਭਾਵਪੂਰਤ ਕਾਰਜਾਂ ਦੀ ਨਿਰੰਤਰਤਾ ਕਾਰਨ ਉਹ 100 ਸਾਲ ਦੀ ਉਮਰ ਤੱਕ ਆਪਣੇ ਦੇਸ਼ ਅਤੇ ਦੁਨੀਆ ਲਈ ਸਾਰਥਕ ਬਣਿਆ ਰਿਹਾ। ਡੰਡੀ। ਭਾਰਤ ਨਾਲ ਉਸ ਦਾ ਖਾਸ ਲਗਾਅ ਸੀ। ਡੰਡੀ। ਇਸ ਲਈ ਵੀ ਕਿ ਉਸ ਦੀ ਮਾਤਾ ਨੇ 60ਵਿਆਂ ਵਿੱਚ ਭਾਰਤ ਵਿੱਚ ਇੱਕ ਸ਼ਾਂਤੀ ਸੰਗਠਨ ਦੇ ਵਲੰਟੀਅਰ ਵਜੋਂ ਕੰਮ ਕੀਤਾ ਸੀ। ਡੰਡੀ। ਉਹ ਹਮੇਸ਼ਾ ਭਾਰਤ ਨੂੰ ਵਿਕਾਸ ਕਰਦਾ ਦੇਖਣਾ ਚਾਹੁੰਦਾ ਸੀ। ਡੰਡੀ। ਸਾਲ 1977 ਵਿੱਚ ਦੇਸ਼ ਵਿੱਚ ਐਮਰਜੈਂਸੀ ਖਤਮ ਹੋਣ ਤੋਂ ਬਾਅਦ ਅਤੇ ਜਨਤਾ ਪਾਰਟੀ ਦੀ ਹਕੂਮਤ।